ਵਾਲੀ ਹੈ।
ਸੇਖੋਂ ਸਾਹਿਬ, ਘੋਲੂ ਨੂੰ ਬੁਲਾ ਕੇ ਪੁੱਛ ਲਓ ਕਿ ਤਸੱਲੀ ਹੋਈ ਕਿ ਨਹੀਂ। ਦੂਜਾ ਮੈਸੇਜ ਮੇਰਾ ਉਹਨਾਂ ਅਫਸਰਾਂ ਅਧਿਕਾਰੀਆਂ ਨੂੰ, ਮੁਲਾਜ਼ਮਾਂ ਨੂੰ ਇਹ ਹੈ ਕਿ ਜਿਹੜੇ ਸਰਕਾਰੀ ਸੀਟਾਂ ਤੇ ਬੈਠ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ।
ਇੱਕ ਮੰਦਬੁੱਧੀ ਬੰਦਾ ਹੈ, ਉਹ 1 ਰੁਪਈਆ ਕਮਾਉਂਦਾ ਨਹੀਂ। ਬਹੁਤੀ ਵਾਰੀ ਹੋਰ ਵੀ ਕੇਸਾਂ ਦੇ ਵਿੱਚ ਇਹ ਕੰਪਲੇਂਟ ਆਉਂਦੀ ਹੈ, ਜਿਹੜਾ ਬੰਦਾ ਕੰਮ ਹੀ ਨਹੀਂ ਕਰਦਾ ਉਹ 80,000 ਤੋਂ ਉੱਤੇ ਕਿੱਥੋਂ ਸਰਟੀਫਿਕੇਟ ਬਣਾ ਲੂਗਾ? ਫਿਰ 80,000 ਤੋਂ ਜਿਹੜੇ ਉੱਤਲੇ ਸਰਟੀਫਿਕੇਟ, ਉਹ ਤੇ ਗਵਰਨਮੈਂਟ ਦੀਆਂ ਸਹੂਲਤਾਂ ਨਹੀਂ ਮਿਲਦੀਆਂ।
ਘੋਲੂ ਦਾ ਸਰਟੀਫਿਕੇਟ ਮਿਲ ਗਿਆ, ਲੇਕਿਨ ਜਿਸ ਤਹਿਸੀਲਦਾਰ ਨੇ, ਜਿਸ ਦਫ਼ਤਰ ਨੇ ਇੱਕ ਘੋਲੂ ਨੇ ਹਜ਼ਾਰਾਂ ਘੋਲੂ ਨੂੰ ਮਤਲਬ ਸਰਟੀਫਿਕੇਟ ਨਹੀਂ ਮਿਲਦੇ, ਉੱਤੇ ਐਕਸ਼ਨ ਕੀ ਕੀਤਾ, ਦੱਸੋ ਇਹ।
ਐਮਐਲਏ ਸਾਹਿਬ ਨੂੰ ਪੁੱਛ ਲਿਆ, ਘੋਲੂ ਨੂੰ ਪੁੱਛ ਲਿਆ ਵੀ ਦੱਸ ਉਦੋਂ ਤਹਿਸੀਲਦਾਰ ਕਿਹੜਾ ਸੀਗਾ, ਡੀਸੀ ਨੂੰ ਪੁੱਛ ਲਿਆ ਵੀ ਤਹਿਸੀਲਦਾਰ ਕਿਹੜਾ ਸੀਗਾ, ਕਿਸੇ ਦੇ ਯਾਦ ਨਹੀਂ ਹੈਗਾ। ਹੁਣ ਦੱਸੋ, ਜੇ ਨਾ ਛਾਲ ਚਕਾਈ ਤਾਂ ਦੱਸਿਓ। ਇੱਕ ਮਿੰਟ ਖੜ੍ਹ ਤਾਂ ਜਾਓ, ਇੱਕ ਮਿੰਟ ਖੜ੍ਹ ਤਾਂ ਜਾਓ, ਇੱਕ ਮਿੰਟ, ਇੱਕ ਮਿੰਟ ਖੜ੍ਹ ਜਾਓ ਜੀ, ਇੱਕ ਮਿੰਟ ਖੜ੍ਹ ਜਾਓ। ਤਿੰਨ ਜਣਿਆਂ ਤੋਂ ਪੁੱਛ ਲਿਆ, ਤਿੰਨਾਂ ਤੋਂ ਨਾਂ ਲੈ ਦਿਓ, ਜੇ ਨਾ ਛਾਲ ਚਕਾਈ ਤਾਂ ਮੈਨੂੰ ਤਾਂ ਅਮਨ ਨਾ ਕਿਹੋ। ਕਮਾਲ ਕਰੀ ਜਾਂਦੇ ਜੀ, ਐਂ ਕੰਮ ਚੱਲਦਾ ਹੁੰਦਾ?
ਮੈਂ ਖੁਦ ਤਹਿਸੀਲਦਾਰ ਨੂੰ ਫੋਨ ਕੀਤਾ, ਉਹ ਕਹਿੰਦਾ ਜੀ ਅਸੀਂ ਜਿਹੜੇ ਇਹਨਾਂ ਦੇ ਆਪਣੇ ਹੈਗੇ ਆ ਉਹ ਅਧਿਕਾਰੀ ਸੁਵਿਧਾ ਸੈਂਟਰ ਵਾਲੇ, ਮੈਂ ਉਹਨਾਂ ਨਾਲ ਵੀ ਪਹਿਲਾਂ ਗੱਲ ਕੀਤੀ, ਉਹ ਕਹਿੰਦੇ ਜੀ 80,000 ਤੋਂ ਘੱਟ ਅਸੀਂ ਸਾਡੇ ਜਿਹੜਾ ਉਹਦੇ ਤੇ ਪੋਰਟਲ ਤੇ ਫੀਡ ਹੀ ਨਹੀਂ ਹੁੰਦਾ।
ਕਿਰਪਾ ਕਰਕੇ ਇਹ ਜੇ ਕੋਈ ਇਹੋ ਜਿਹਾ ਨੀਚੇ ਅਫਸਰ ਅਧਿਕਾਰੀ ਹੈਗਾ ਤਾਂ ਆਪਦੀਆਂ ਇਹ ਮਾੜੀਆਂ ਆਦਤਾਂ ਛੱਡ ਦੇ, ਨਹੀਂ ਸਰਕਾਰ ਨੂੰ ਉਸ ਅਧਿਕਾਰੀ ਨੂੰ ਤਨਖਾਹ ਤੋਂ ਲਿਆ ਕੇ ਪੈਨਸ਼ਨ ਤੇ ਕਰਨ ਦੇ ਵਿੱਚ ਬਹੁਤਾ ਸਮਾਂ ਨਹੀਂ ਲੱਗਣਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਘੋਲੂ ਨੇ ਅੱਜ ਵਿਧਾਨ ਸਭਾ ਸੈਸ਼ਨ ਵਿੱਚ ਕਰਾਤੀ ਘੋਲੂ ਘੋਲੂ ਤੇ ਅਫਸਰਾਂ ਨੂੰ ਮਿਲ ਗਈ ਸਾਰੇ ਪੰਜਾਬ ਦਿਆਂ ਨੂੰ ਘੋਲੂ ਕਰਕੇ ਚੇਤਾਵਨੀ। ਇੱਥੋਂ ਤੱਕ ਮੰਤਰੀ ਨੂੰ ਕਹਿਣਾ ਪੈ ਗਿਆ ਕਿ ਅਫਸਰਾਂ ਦੀਆਂ ਚੁਕਵਾ ਦਿਆਂਗੇ ਛਾਲਾਂ। ਕੀ ਇਹ ਸਾਰਾ ਮਾਮਲਾ? ਆਓ ਸੁਣਦੇ ਹਾਂ ਸਾਰੀ ਵਿਧਾਨ ਸਭਾ ਦੀ ਕਾਰਵਾਈ ਕਿ ਕਿਸ ਤਰ੍ਹਾਂ Faridkot ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਨੇ ਇੱਕ ਸਰਟੀਫਿਕੇਟ ਬਣਾਉਣ ਦੇ ਮਾਮਲੇ ਨੂੰ ਵਿਧਾਨ ਸਭਾ ਦੇ ਵਿੱਚ ਉਠਾਇਆ, ਕਿਸ ਤਰ੍ਹਾਂ ਮੰਤਰੀ ਨੇ ਡਿਪਟੀ ਕਮਿਸ਼ਨਰ Faridkot, ਸਰਟੀਫਿਕੇਟ ਵਾਲਾ ਬੰਦਾ ਤੇ ਤਹਿਸੀਲਦਾਰ Faridkot ਨੂੰ ਲਾਈਨ ਤੇ ਲੈ ਕੇ ਸਾਰੀ ਗੱਲਬਾਤ ਪਤਾ ਕੀਤੀ ਤੇ ਅਸਲ ਨਿਕਲਿਆ ਕੀ, ਸਾਰਾ ਕੁਝ ਤੁਸੀਂ ਆਪ ਦੇਖੋ।
ਸਪੀਕਰ ਸਾਹਿਬ, ਇਸ ਤਰ੍ਹਾਂ ਹੈ ਕਿ ਇਹ ਸਵਾਲ ਸੇਖੋਂ ਸਾਹਿਬ ਦਾ ਇਹ ਸੀ ਕਿ ਜਿਹੜੇ ਆਮਦਨ ਸਰਟੀਫਿਕੇਟ ਲੋਕਾਂ ਦੇ ਬਣਦੇ ਨੇ, ਉਹ ਸਾਡੇ ਸੇਵਾ ਕੇਂਦਰਾਂ ਦੇ ਵਿੱਚ ਕੀ 80,000 ਤੋਂ ਘੱਟ ਜਿਹਦੀ ਆਮਦਨ ਹੋਵੇ ਉਹ ਬਣਦੇ ਨਹੀਂ ਹੈਗੇ, ਇਹ ਸਵਾਲ ਸੀ ਇਹਨਾਂ ਦਾ। ਇਹਨਾਂ ਦਾ ਸਵਾਲ ਹੈ ਜਿਹੜਾ ਉਹ ਫੈਕਚੁਅਲੀ ਗਲਤ ਹੈ, ਪਰ ਕੰਸਰਨ ਇਹਨਾਂ ਦਾ ਬਿਲਕੁਲ ਸਹੀ ਹੈ, ਜਾਇਜ਼ ਹੈ। ਉਹ ਕਿਵੇਂ ਗਲਤ? ਇਸ ਕਰਕੇ ਜੀ, ਕਿਉਂਕਿ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਕਿ 80,000 ਤੋਂ ਘੱਟ ਇਨਕਮ ਵਾਲੇ ਦਾ ਇਨਕਮ ਸਰਟੀਫਿਕੇਟ ਬਣਦਾ ਨਹੀਂ ਹੈਗਾ। ਉਹ ਜੇ ਕਿਸੇ ਦੀ ਜ਼ੀਰੋ ਇਨਕਮ ਵੀ ਹੋਵੇ ਤੇ ਉਹ ਸਰਟੀਫਿਕੇਟ ਵੀ ਬਣਦੇ ਨੇ। ਜਿਹੜੀ ਕੰਪੀਟੈਂਟ ਅਥਾਰਟੀ ਹੁੰਦੀ ਹੈ, ਉਹਨਾਂ ਨੇ ਉਹਨੂੰ ਵੈਰੀਫਾਈ ਕਰਕੇ, ਆਪਦੀ ਤਸੱਲੀ ਕਰਕੇ ਉਹ ਬਣਾਉਣਾ ਹੁੰਦਾ, ਚਾਹੇ ਜ਼ੀਰੋ ਇਨਕਮ ਹੋਵੇ ਉਹਦਾ ਵੀ ਬਣੂਗਾ। ਤਿੰਨ ਤਰੀਕੇ ਦੇ ਨਾਲ ਇਹ ਸਰਟੀਫਿਕੇਟ ਅਪਲਾਈ ਹੋ ਸਕਦਾ ਹੈ, ਸੇਵਾ ਕੇਂਦਰਾਂ ਦੇ ਵਿੱਚ ਹੋ ਸਕਦਾ ਹੈ, ਡੋਰ ਸਟੈਪ ਡਿਲੀਵਰੀ ਦੇ ਰਾਹੀਂ ਹੋ ਸਕਦਾ ਹੈ ਤੇ ਕਨੈਕਟ ਪੋਰਟਲ ਤੇ ਜਾ ਕੇ ਹੋ ਸਕਦਾ ਹੈ। ਨਵੰਬਰ 2023 ਤੋਂ ਲੈ ਕੇ ਹੁਣ ਤੱਕ 1,95,815 ਇਨਕਮ ਸਰਟੀਫਿਕੇਟ ਜਿਹੜੇ 80,000 ਤੋਂ ਘੱਟ ਦੇ ਸੀਗੇ, ਉਹ ਬਣ ਚੁੱਕੇ, ਚਾਹੇ ਬਣਾਉਣੇ ਰੈਵਨਿਊ ਨੇ ਹੁੰਦੇ ਨੇ, ਪਰ ਕਿਉਂਕਿ ਅਪਲਾਈ ਸਾਡੇ ਕੋਲੇ ਹੁੰਦਾ, ਇਸ ਕਰਕੇ ਇਹ ਸਵਾਲ ਉੱਠਿਆ। ਹੁਣ ਇਹਦੇ 'ਚ ਇਸ ਤਰ੍ਹਾਂ ਕਿ ਮੈਂ ਕਿਉਂ ਕਿਹਾ ਵੀ ਇਹ ਸਵਾਲ ਫੈਕਚੁਅਲੀ ਗਲਤ ਹੈ, ਕਿਉਂਕਿ ਜਦੋਂ ਕੱਲ ਇਹ ਮੇਰੇ ਕੋਲ ਸਵਾਲ ਆਇਆ, ਮੈਨੂੰ ਥੋੜਾ ਜਿਹਾ ਅਜੀਬ ਲੱਗਿਆ ਕਿ ਇਹੋ ਜਿਹੀ ਗੱਲ ਤਾਂ ਕਦੇ ਸੁਣੀ ਨਹੀਂ ਹੈਗੀ। ਸੋ ਮੈਂ ਸੇਖੋਂ ਸਾਹਿਬ ਨਾਲ ਗੱਲ ਕੀਤੀ, ਮੈਂ ਕਿਹਾ ਜੀ ਤੁਹਾਨੂੰ ਇਹ ਕਿਹੜੇ ਬੰਦੇ ਨੇ ਕਿਹਾ ਵੀ ਇਹ ਪ੍ਰੋਬਲਮ ਤੁਹਾਨੂੰ ਕਿੱਥੋਂ ਪਤਾ ਲੱਗੀ ਹੈ? ਮੈਂ ਇਸ ਕਰਕੇ ਸਰ ਸ਼ੇਅਰ ਕਰਨਾ ਚਾਹੁੰਦਾ ਸਾਰਿਆਂ ਲਈ, ਇਹ ਸਿਰਫ ਇਸ ਹਾਊਸ ਦੇ ਨਹੀਂ, ਪੂਰੇ ਪੰਜਾਬ ਦੇ ਲਈ ਮੈਂ ਸਾਂਝਾ ਕਰਨਾ ਚਾਹੁੰਦਾ, ਕਿਉਂਕਿ ਨਾਰਮਲੀ ਚਾਹੇ ਸਰਕਾਰ ਜਿਹਦੀ ਮਰਜ਼ੀ ਹੋਵੇ, ਸਰਕਾਰ ਦੀ ਇੰਟੈਂਸ਼ਨ, ਪੋਲੀਟੀਕਲ ਲੋਕਾਂ ਦੀ ਇੰਟੈਂਸ਼ਨ ਠੀਕ ਹੁੰਦੀ ਹੈ, ਪਰ ਨੀਚੇ ਜਦੋਂ ਕਈ ਵਾਰੀ ਕੋਈ ਅਧਿਕਾਰੀ ਜਾਂ ਮੁਲਾਜ਼ਮ ਗਲਤ ਗਾਈਡ ਕਰ ਦਿੰਦਾ ਜੀ, ਗਲਤ ਬਿਆਨੀ ਕਰ ਦਿੰਦਾ, ਗੈਰ ਜ਼ਿੰਮੇਵਾਰ ਬਿਆਨੀ ਕਰ ਦਿੰਦਾ, ਉਹਦੇ ਪ੍ਰੋਬਲਮਾਂ ਆਉਂਦੀਆਂ ਨੇ। ਮੈਨੂੰ ਇਹਨਾਂ ਨੇ ਦੱਸਿਆ ਕਿ ਇਹਨਾਂ ਦੇ ਹਲਕੇ Faridkot ਦੇ ਵਿੱਚ ਡੋਗਰ ਬਸਤੀ ਹੈ, ਉੱਥੇ ਪਰਮਜੀਤ ਘੋਲੂ ਹੈ, ਬਾਸਕਟਬਾਲ ਦੀ ਟ੍ਰੇਨਿੰਗ ਕਰਾਉਂਦਾ, ਉਹ ਗਿਆ ਇਹਨਾਂ ਕੋਲੇ ਆਇਆ ਸੀਗਾ, ਜਿਹਦੇ ਵਿੱਚ ਇਹਨਾਂ ਨੇ ਕਿਹਾ ਜੀ ਇਹਨਾਂ ਨੂੰ ਤਹਿਸੀਲਦਾਰ ਨੇ ਕਿਹਾ, ਉਹਦੇ ਫਾਦਰ ਦੀ ਡੈਥ ਹੋ ਗਈ ਸੀਗੀ, ਦੋ ਭਰਾ 75% ਮੈਂਟਲੀ ਸਿੱਕ ਸੀਗੇ ਤੇ ਉਹਨਾਂ ਦਾ ਸਰਟੀਫਿਕੇਟ ਬਣਾਉਣਾ ਚਾਹੁੰਦਾ ਸੀਗਾ। ਸਰਟੀਫਿਕੇਟ ਬਣਾਉਣ ਦੇ ਲਈ ਉਹ ਤਹਿਸੀਲਦਾਰ ਕੋਲੇ ਗਿਆ ਤੇ ਤਹਿਸੀਲਦਾਰ ਨੇ ਕਹਿੰਦਾ ਵੀ 80,000 ਤੋਂ ਘੱਟ ਤਾਂ ਬਣਦਾ ਨਹੀਂ ਹੈਗਾ, ਤੂੰ ਜਾ ਘਰ ਨੂੰ। ਉਹਨਾਂ ਚੋਂ ਇੱਕ ਭਰਾ ਦੀ ਡੈਥ ਹੈ ਜਿਹੜੀ 5-6 ਮਹੀਨੇ ਪਹਿਲਾਂ, ਉਹ ਵੀ ਹੋ ਗਈ। ਤੇ ਜਦੋਂ ਮੈਂ ਉਹ ਤੋਂ ਸਾਰੀ ਗੱਲ ਸਮਝੀ, ਉਹ ਤੋਂ ਮਗਰੋਂ ਫਿਰ ਮੈਂ ਸ਼ਾਮ ਨੂੰ ਸਾਡੇ ਮੇਰੇ ਮਹਿਕਮੇ ਦੇ ਜਿਹੜੇ ACS ਨੇ ਵਿਕਾਸ ਪ੍ਰਤਾਪ, ਉਹਨਾਂ ਨੂੰ, ਸਾਡੇ ਡਾਇਰੈਕਟਰ ਨੇ ਗਵਰਨੈਂਸ ਰਿਫਾਰਮਸ ਦੇ ਗਿਰੀਸ਼ ਦਿਆਲਨ, ਉਹਨਾਂ ਨੂੰ, DC Faridkot ਨੂੰ ਤੇ ਪਰਮਜੀਤ ਘੋਲੂ ਨੂੰ ਮੈਂ ਕਾਨਫਰੰਸ ਕਾਲ ਤੇ ਲਿਆ ਤੇ ਸਮਝਿਆ ਸਾਰਾ ਇਸ਼ੂ ਕੀ ਹੈ। ਤੇ ਉੱਥੋਂ ਇਹ ਗੱਲ ਸਮਝ ਕੇ ਨਿਕਲ ਕੇ ਆਈ ਕਿ ਉਹਨੇ ਤਹਿਸੀਲਦਾਰ ਨੇ ਕਹਿਤਾ ਸੀਗਾ, ਪਰ ਚਲੋ ਤਹਿਸੀਲਦਾਰ ਨੇ ਸਿਰਫ ਇਸ ਕਰਕੇ ਕਿ ਮੇਰੇ ਤੋਂ ਗਲਤ ਸਰਟੀਫਿਕੇਟ ਨਾ ਬਣ ਜਾਏ, ਉਹਨੇ ਜਾਂ ਨਲਾਇਕੀ ਕੀਤੀ ਉਹਨੇ। ਸੋ ਸਰ ਇਹਦੇ ਵਿੱਚ ਫੈਸਲਾ ਇਹ ਕੀਤਾ ਕੱਲ ਮੈਂ ਕਿ ਅੱਜ ਸਵੇਰੇ, ਕੱਲ ਸੰਡੇ ਸੀਗਾ, ਅੱਜ ਸਵੇਰੇ 10 ਵਜੇ ਪਰਮਜੀਤ ਘੋਲੂ ਨੂੰ DC ਨਾਲ ਬਿਠਾਤਾ, ਸਰਟੀਫਿਕੇਟ ਉਹਦਾ ਅਪਲਾਈ ਹੋ ਗਿਆ, ਅਗਲੇ 48 ਘੰਟਿਆਂ ਦੇ ਵਿੱਚ ਵਿੱਚ ਸਰਟੀਫਿਕੇਟ ਉਹਦਾ ਇਸ਼ੂ ਹੋ ਜਾਊਗਾ ਤੇ ਪੈਨਸ਼ਨ ਹੈ ਜਿਹੜੀ, ਕਿਉਂਕਿ 3 ਮਹੀਨੇ ਦਾ ਸਾਈਕਲ ਹੁੰਦਾ, ਉਹ 1 ਅਪ੍ਰੈਲ ਤੋਂ ਉਹਦੀ ਪੈਨਸ਼ਨ ਵੀ ਲੱਗ ਜੂਗੀ। ਸੋ ਸੇਖੋਂ ਸਾਹਿਬ, ਘੋਲੂ ਨੂੰ ਬੁਲਾ ਕੇ ਪੁੱਛ ਲਓ ਕਿ ਤਸੱਲੀ ਹੋਈ ਕਿ ਨਹੀਂ। ਦੂਜਾ ਮੈਸੇਜ ਮੇਰਾ ਉਹਨਾਂ ਅਫਸਰਾਂ ਅਧਿਕਾਰੀਆਂ ਨੂੰ, ਮੁਲਾਜ਼ਮਾਂ ਨੂੰ ਇਹ ਹੈ ਕਿ ਜਿਹੜੇ ਸਰਕਾਰੀ ਸੀਟਾਂ ਤੇ ਬੈਠ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਉਹਨਾਂ ਨੂੰ ਮੇਰੀ ਬੇਨਤੀ ਇਹ ਹੈ ਕਿ ਇੱਕ ਬੰਦਾ ਆਪਦੇ ਮੈਂਟਲੀ 75% ਇਲ ਭਰਾ ਨੂੰ, ਸਿੱਕ ਭਰਾ ਨੂੰ, ਮੈਂਟਲੀ ਜਿਹੜਾ ਬਿਮਾਰ ਹੈ, ਉਹਦੀ ਪੈਨਸ਼ਨ ਦੇ ਵਾਸਤੇ ਜੇ ਉਹ ਤੁਹਾਡੇ ਕੋਲ ਆ ਕੇ ਤੁਹਾਨੂੰ ਸਤਿ ਸ੍ਰੀ ਅਕਾਲ ਬੁਲਾਉਂਦਾ ਹੈ ਤੇ ਤੁਸੀਂ ਉਹਨੂੰ ਗੁੰਮਰਾਹ ਕਰਦੇ ਹੋ, ਉਹਨੂੰ ਮਦਦ ਨਹੀਂ ਕਰਦੇ, ਤੇ ਕਿਰਪਾ ਕਰਕੇ ਇਹ ਜੇ ਕੋਈ ਇਹੋ ਜਿਹਾ ਨੀਚੇ ਅਫਸਰ ਅਧਿਕਾਰੀ ਹੈਗਾ ਤਾਂ ਆਪਦੀਆਂ ਇਹ ਮਾੜੀਆਂ ਆਦਤਾਂ ਛੱਡ ਦੇ, ਨਹੀਂ ਸਰਕਾਰ ਨੂੰ ਉਸ ਅਧਿਕਾਰੀ ਨੂੰ ਤਨਖਾਹ ਤੋਂ ਲਿਆ ਕੇ ਪੈਨਸ਼ਨ ਤੇ ਕਰਨ ਦੇ ਵਿੱਚ ਬਹੁਤਾ ਸਮਾਂ ਨਹੀਂ ਲੱਗਣਾ ਹੈਗਾ। ਸੋ ਮੇਰੀ ਸਾਰੇ ਅਧਿਕਾਰੀਆਂ ਨੂੰ ਇਹ ਮੇਰੀ ਬੇਨਤੀ ਹੈ। ਸੋ ਜਿੱਥੇ ਕਿਤੇ ਵੀ ਸਾਰੇ MLAs ਨੂੰ ਮੇਰੀ ਬੇਨਤੀ ਹੈ, ਜਿੱਥੇ ਕਿਤੇ ਵੀ ਤੁਹਾਡੇ ਧਿਆਨ ਦੇ ਵਿੱਚ ਕੋਈ ਇਹੋ ਜਿਹੀ ਗੱਲ ਆਵੇ, ਕਿਰਪਾ ਕਰਕੇ ਨਾਲ ਦੀ ਨਾਲ ਸਾਨੂੰ ਕਲੀਅਰ ਕਰੋ ਤੇ ਉਹਦਾ ਹੱਲ ਹੈ ਜਿਹੜਾ ਉਹ ਇਮੀਡੀਏਟਲੀ ਉਹ ਹੋਊਗਾ। ਔਰ ਇਹਦੇ ਵਾਸਤੇ ਸਖਤ ਡਾਇਰੈਕਸ਼ਨ ਦੇ ਲਈ ਆਲਰੇਡੀ ਮੈਂ ACS ਨੂੰ ਸਾਡੇ ਨੂੰ ਕਹਿ ਚੁੱਕਿਆ, 1 ਵਜੇ ਉਹਨਾਂ ਨੇ ਸਾਰੇ ਡੀਸੀਆਂ ਦੇ ਨਾਲ ਮੀਟਿੰਗ ਰੱਖੀ ਹੈ ਤੇ ਜਿੱਥੇ ਕਿਤੇ ਵੀ ਕੋਈ ਸਰਟੀਫਿਕੇਟ ਪੈਂਡਿੰਗ ਹੈ, ਸਰ ਮੈਨੂੰ ਦੱਸਦੇ ਖੁਸ਼ੀ ਹੋ ਰਹੀ ਹੈ ਕਿ ਸਾਡੇ ਗਵਰਨੈਂਸ ਰਿਫਾਰਮ ਜਿਹੜਾ ਕਿ ਸਰਕਾਰ ਬਣਨ ਤੋਂ ਪਹਿਲਾਂ 27 28 ਦੀ ਜਿਹੜੀ ਪੈਂਡੈਂਸੀ ਹੁੰਦੀ ਸੀਗੀ ਬਿਯੋਂਡ ਟਾਈਮਲਾਈਨ, ਉਹ ਅੱਜ ਮਹਿਜ਼ 0.01% ਤੋਂ ਵੀ ਘੱਟ ਹੈ, ਕਿਉਂਕਿ ਉਹਦੀ ਰੈਗੂਲਰ ਮੋਨੀਟਰਿੰਗ ਹੁੰਦੀ ਹੈ। ਸੋ ਮੇਰੀ ਤੁਹਾਨੂੰ ਬੇਨਤੀ ਹੈ ਕਿ ਇਸ ਤਰ੍ਹਾਂ ਦੀ ਜੇ ਕਿਤੇ ਵੀ ਕਿਸੇ ਗਰੀਬ ਬੰਦੇ ਦੀ ਕੋਈ ਉਹਦੀ ਹਰਾਸਮੈਂਟ ਹੁੰਦੀ ਹੈ, ਪਲੀਜ਼ ਧਿਆਨ ਦੇ ਵਿੱਚ ਲਿਆਓ ਜੀ। Thank you ਜੀ।
ਸੇਖੋਂ ਸਾਹਿਬ ਦਾ ਕੁਐਸਚਨ ਹੈ ਜੀ ਇੱਕ। ਜੀ ਸੇਖੋਂ ਸਾਹਿਬ।
ਬਹੁਤ ਹੀ ਸਤਿਕਾਰਯੋਗ ਸਪੀਕਰ ਸਾਹਿਬ, ਮੰਤਰੀ ਸਾਹਿਬ ਦੇ ਨਾਲ ਕੱਲ ਲਗਾਤਾਰ ਗੱਲਬਾਤ ਹੋਈ, ਇਹਨਾਂ ਅਧਿਕਾਰੀਆਂ ਨਾਲ ਵੀ ਗੱਲ ਕੀਤੀ, ਤੇ ਅਸਲ ਦੇ ਵਿੱਚ ਕਹਾਣੀ ਕੀ ਹੈ ਵੀ ਜਿਹੜੇ ਬੰਦੇ ਥੱਲੇ ਬੈਠੇ ਆ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ। ਇਹ 80,000 ਰੁਪਏ ਤੋਂ ਘੱਟ, ਕਿਉਂਕਿ ਮੈਂ ਖੁਦ ਤਹਿਸੀਲਦਾਰ ਨੂੰ ਫੋਨ ਕੀਤਾ, ਉਹ ਕਹਿੰਦਾ ਜੀ ਅਸੀਂ ਜਿਹੜੇ ਇਹਨਾਂ ਦੇ ਆਪਣੇ ਹੈਗੇ ਆ ਉਹ ਅਧਿਕਾਰੀ ਸੁਵਿਧਾ ਸੈਂਟਰ ਵਾਲੇ, ਮੈਂ ਉਹਨਾਂ ਨਾਲ ਵੀ ਪਹਿਲਾਂ ਗੱਲ ਕੀਤੀ, ਉਹ ਕਹਿੰਦੇ ਜੀ 80,000 ਤੋਂ ਘੱਟ ਅਸੀਂ ਸਾਡੇ ਜਿਹੜਾ ਉਹਦੇ ਤੇ ਪੋਰਟਲ ਤੇ ਫੀਡ ਹੀ ਨਹੀਂ ਹੁੰਦਾ, ਤੇ ਇਸ ਕਰਕੇ ਇਹ ਬਣ ਨਹੀਂ ਸਕਦਾ। ਫਿਰ ਤਹਿਸੀਲਦਾਰ ਨੂੰ ਮਿੰਨਤ ਤਰਲਾ ਕਰਕੇ ਉਹਦੇ ਤੋਂ ਸਰਟੀਫਿਕੇਟ ਉਹਨੇ ਦੂਜਾ ਬਣਾ ਕੇ ਦਿੱਤਾ, ਆਨਲਾਈਨ ਫਿਰ ਵੀ ਨਹੀਂ ਚੜਿਆ। ਮੈਨੂਅਲ ਬਣਾਤਾ ਉਹਨਾਂ ਨੇ, ਆਪਦੀ ਜਿਹੜਾ ਫਰਜ਼ ਨਿਭਾਤਾ ਵੀ ਚਲੋ ਜੀ ਜੇ ਕਿਤੇ ਕੰਮ ਆ ਸਕਦਾ ਤਾਂ ਮੈਂ ਇਹਦਾ ਲਾ ਦਿੰਦਾ। ਇੱਕ ਮੰਦਬੁੱਧੀ ਬੰਦਾ ਹੈ, ਉਹ 1 ਰੁਪਈਆ ਕਮਾਉਂਦਾ ਨਹੀਂ। ਬਹੁਤੀ ਵਾਰੀ ਹੋਰ ਵੀ ਕੇਸਾਂ ਦੇ ਵਿੱਚ ਇਹ ਕੰਪਲੇਂਟ ਆਉਂਦੀ ਹੈ, ਜਿਹੜਾ ਬੰਦਾ ਕੰਮ ਹੀ ਨਹੀਂ ਕਰਦਾ ਉਹ 80,000 ਤੋਂ ਉੱਤੇ ਕਿੱਥੋਂ ਸਰਟੀਫਿਕੇਟ ਬਣਾ ਲੂਗਾ? ਫਿਰ 80,000 ਤੋਂ ਜਿਹੜੇ ਉੱਤਲੇ ਸਰਟੀਫਿਕੇਟ ਉਹ ਤੇ ਗਵਰਨਮੈਂਟ ਦੀਆਂ ਸਹੂਲਤਾਂ ਨਹੀਂ ਮਿਲਦੀਆਂ। ਸੋ ਇਸ ਤਰ੍ਹਾਂ ਦੇ ਜਿਹੜੇ ਉਹ ਇੱਕ ਮਿੰਟ ਸਰ,
ਤੁਹਾਡੇ ਕਹਿਣ ਦਾ ਮਤਲਬ ਵੀ ਜਿਹੜਾ ਸੌਫਟਵੇਅਰ ਠੀਕ ਕਰਨ ਵਾਲਾ ਹੈ।
ਆਹ ਸੌਫਟਵੇਅਰ ਠੀਕ ਕਰਨ ਵਾਲਾ ਇੱਕ ਇਸ ਤੋਂ ਪਹਿਲਾਂ ਅਰੋੜਾ ਸਰ ਇੱਕ ਮਿੰਟ, ਬਹੁਤ ਸਾਰੀਆਂ ਜਿਹੜੀਆਂ ਹੈਗੀਆਂ, ਪਿੱਛੇ ਜੇ ਇੱਕ ਇਸ ਤਰ੍ਹਾਂ ਦੀ ਕੰਪਲੇਂਟ ਆਈ ਸੀ, ਸਾਡੇ ਰਾਮਗੜੀਆ ਪਰਿਵਾਰ ਦੇ ਵਿੱਚੋਂ ਮੁੰਡਾ ਆਰਮੀ ਦੇ ਵਿੱਚ ਭਰਤੀ ਹੋਇਆ ਸੀ, ਉਹਦੇ ਰਾਮਗੜੀਆ ਸਿੱਖ ਸੀ, ਪਰ ਉਹ ਕਹਿੰਦੇ ਅਸੀਂ ਇਕੱਲੇ ਰਾਮਗੜੀਏ ਦਾ ਜਿਹੜਾ ਸਰਟੀਫਿਕੇਟ ਬਣਾ ਕੇ ਦੇਵਾਂਗੇ, ਇਹਦੇ ਨਾਲ ਸਿੱਖ ਨਹੀਂ ਲੱਗਦਾ, ਰਾਮਗੜੀਆ ਸਿੱਖ ਨਹੀਂ ਲੱਗਦਾ, ਮਜ਼੍ਹਬੀ ਸਿੱਖ ਨਹੀਂ ਲੱਗਦਾ, ਹੋਰ ਵੀ ਕਈ ਜਿਹੜੇ ਸਾਡੇ ਵੀਰ ਆ ਉਹਨਾਂ ਦੇ ਨਾਲ ਸਿੱਖ ਨਹੀਂ ਲੱਗਦਾ, ਇਕੱਲੇ ਜੱਟ ਦੇ ਨਾਲ ਸਿੱਖ ਲੱਗਦਾ।
ਮੰਤਰੀ ਜੀ, ਹੋਰ ਕੋਈ ਗੱਲ ਕਹਿਣੀ ਚਾਹੁੰਦੇ? ਹਾਂ,
ਸੋ ਇਸ ਵਾਸਤੇ ਇਸ ਤਰ੍ਹਾਂ ਦੇ ਕਈ ਅੜਿੱਕੇ ਆ ਜਿਹੜੇ ਉਹ ਇਸ ਦੇ ਵਿੱਚ ਹੈਗੇ ਆ, ਉਹਨਾਂ ਨੂੰ ਸੁਧਾਰਨ ਦੀ ਲੋੜ ਆ। ਆਧਾਰ ਕਾਰਡ ਦੀ ਵੀ ਸਮੱਸਿਆ ਹੈ। ਆਧਾਰ ਕਾਰਡ ਵੀ ਜੇ ਕੋਈ ਬੰਦਾ ਹੁਣ ਆਪਣਾ 50 ਸਾਲ ਤੋਂ ਉੱਤੇ ਆ, ਉਹਦਾ ਆਧਾਰ ਕਾਰਡ ਨਹੀਂ ਬਣਦਾ। ਇਸ ਕਰਕੇ ਜਦੋਂ ਬੰਦਾ ਜੇ ਕਿਸੇ ਨੇ ਪਹਿਲਾਂ ਨਹੀਂ ਬਣਾਇਆ ਤਾਂ ਅੱਜ ਆਪਦੇ ਉਹ ਫਿੰਗਰਪ੍ਰਿੰਟ ਦੇ ਕੇ ਜੋ ਆਧਾਰ ਕਾਰਡ ਬਣਾਉਣਾ ਚਾਹੁੰਦਾ ਹੈ, ਉਹ ਇਹ ਵੀ ਹੁਣੇ 2-4 ਦਿਨਾਂ ਦੀ ਗੱਲ ਹੋਈ, ਉਹ ਕਹਿੰਦੇ ਇਹ ਹੁਣ ਜਿਹੜਾ ਤੁਹਾਡੇ ਵਾਸਤੇ ਮਨਜ਼ੂਰੀ ਲੈਣੀ ਪਊ।
ਠੀਕ ਹੈ।
ਸੋ ਇਸ ਵਾਸਤੇ ਜਿੱਥੇ ਕਿਤੇ ਕੋਈ ਅੜਿੱਕਾ ਹੈ, ਜੇ ਕੋਈ ਅਧਿਕਾਰੀ ਹੈਗਾ, ਉਹਨਾਂ ਨੂੰ ਇਹ ਨਾ ਬਣਾਓ ਕਿ 80,000 ਤੋਂ ਥੱਲੇ ਬਣਨਾ ਹੀ ਨਹੀਂ।
ਠੀਕ।
ਸੋ ਮੈਂ ਅਰੋੜਾ ਸਾਹਿਬ ਦਾ ਧੰਨਵਾਦ ਕਰਦਾ, ਇਹਨਾਂ ਨੇ ਕੱਲ ਪੂਰੀ ਜਿਹੜੀ ਆਪਦੇ ਵੱਲੋਂ ਮਿਹਨਤ ਕੀਤੀ ਹੈ, ਇਹਨਾਂ ਦੇ ਅਧਿਕਾਰੀਆਂ ਨਾਲ ਵੀ ਗੱਲ ਹੋਈ ਹੈ ਫੋਨ ਤੇ।
ਸਰ ਮੈਂ
ਪਰ ਅਸੀਂ ਚਾਹੁੰਦੇ ਹਾਂ ਕਿ ਜੇ ਸਾਡੇ ਧਿਆਨ 'ਚ ਜਿਹੜੀ ਗੱਲ ਆ ਗਈ ਉਹ ਤਾਂ ਹੱਲ ਹੋ ਗਈ, ਜਿਹੜੇ ਬੰਦੇ ਧਿਆਨ 'ਚ ਨਹੀਂ ਲਿਆ ਸਕਦੇ ਉਹਨਾਂ ਦਾ ਵੀ।
ਹਾਂ ਸੇਖੋਂ ਸਾਹਿਬ, ਮੰਤਰੀ ਜੀ ਜਵਾਬ ਦੇਣਾ ਚਾਹੁੰਦੇ, ਬੈਠੋ ਜੀ।
ਸਰ ਇਸ ਤਰ੍ਹਾਂ ਹੈ ਕਿ ਮੈਂ ਕਲੀਅਰ ਕਰ ਚੁੱਕਿਆ ਕੱਲ, ਚਾਹੇ ਮੈਂ ਤੁਹਾਨੂੰ ਪਤਾ ਹੀ ਮੇਰੇ ਸਾਡੇ ਫੈਮਿਲੀ ਵਿੱਚ ਥੋੜੇ ਜਿਹੇ ਇੱਕ ਹੋ ਗਿਆ ਸੀਗਾ, ਕਜ਼ਨ ਦੀ ਡੈਥ ਹੋ ਗਈ ਸੀਗੀ, ਫਿਰ ਵੀ ਮੈਨੂੰ ਫਾਲੋ ਅਪ ਕੀਤਾ ਤੇ ਮੈਂ ਐਮਐਲਏ ਸਾਹਿਬ ਨੂੰ ਬੜਾ ਕਲੀਅਰ ਕਰ ਦੇਣਾ ਚਾਹੁੰਦਾ ਕਿ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਤੁਸੀਂ ਸਪੈਸੀਫਿਕਲੀ ਬੰਦੇ ਨੂੰ ਸੇਵਾ ਕੇਂਦਰ ਦੇ ਵਿੱਚ ਦੇ ਕੇ ਭੇਜੋ। ਮੈਂ ਲੈ ਕੇ ਆਇਆ ਜੀ, ਜਿਹਦੇ ਵਿੱਚ ਇੱਕ 60,000 ਦਾ ਬਣਿਆ ਹੋਇਆ, ਇੱਕ 14,000 ਦਾ ਬਣਿਆ ਹੋਇਆ, ਇੱਕ ਸਰਟੀਫਿਕੇਟ ਜ਼ੀਰੋ ਇਨਕਮ ਦਾ ਬਣਿਆ ਹੋਇਆ। ਇਹ ਹੋਇਆ ਕੀ? ਇਹਦੇ ਵਿੱਚ ਹੋਇਆ ਕੀ ਹੈ? ਹੋਇਆ ਇਹ ਹੈ ਕਿਉਂਕਿ ਤਹਿਸੀਲਦਾਰ ਨੇ ਆਪਦੀ ਤਸੱਲੀ ਕਰਨੀ ਹੁੰਦੀ ਹੈ ਵੀ ਇਸ ਬੰਦੇ ਦੀ ਇਨਕਮ ਇੰਨੀ ਹੈ। ਉਹਨੇ ਆਪਦੇ ਗਲੋਂ ਗਲਾਵਾਂ ਲਾਹੁਣ ਦੇ ਲਈ ਵੀ ਕਿਤੇ ਕੱਲ ਨੂੰ ਮੈਂ ਗਲਤ ਸਰਟੀਫਿਕੇਟ ਨਾ ਬਣਾ ਦਾਂ, ਉਹਨੇ ਉੱਥੇ ਸੇਵਾ ਕੇਂਦਰ ਵਾਲੇ ਪ੍ਰਾਈਵੇਟ ਮੁਲਾਜ਼ਮਾਂ ਨੂੰ ਕਹਿ ਰੱਖਿਆ ਸੀਗਾ ਵੀ ਯਾਰ ਤੁਸੀਂ ਅਪਲਾਈ ਨਾ ਕਰਾਇਓ। ਜਦੋਂ ਤਹਿਸੀਲਦਾਰ ਨੇ ਕਹਿਤਾ, ਉਹਨੇ ਨਹੀਂ ਫੜੇ ਹੋਣੇ ਕਾਗਜ਼।
ਤੇ ਜਦੋਂ ਉਹਦੇ ਕੋਲ ਤਹਿਸੀਲਦਾਰ ਕੋਲੇ ਗਿਆ ਘੋਲੂ, ਉਹਨੂੰ ਵੀ ਮਨਾ ਕਰਤਾ।
ਚਲੋ।
ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਇਨ ਪ੍ਰਿੰਸੀਪਲ ਗਵਰਨਮੈਂਟ ਵੱਲੋਂ, ਸਾਡੇ ਵੱਲੋਂ ਕੋਈ ਇਹੋ ਜਿਹੀ ਦਿੱਕਤ ਨਹੀਂ ਹੈਗੀ। ਜੇ ਕੋਈ ਆਉਂਦਾ, ਮੈਂ ਇਸੇ ਕਰਕੇ ਸਾਰਿਆਂ ਨੂੰ ਬੇਨਤੀ ਕੀਤੀ ਹੈ ਕਿ ਤੁਹਾਡੇ ਧਿਆਨ ਦੇ ਵਿੱਚ ਇਹੋ ਜਿਹਾ ਕੋਈ ਆਵੇ ਤਾਂ ਦੱਸੋ, ਨਾਲ ਦੀ ਨਾਲ ਉਹਦੇ ਉੱਪਰ ਕਾਰਵਾਈ ਹੋਊਗੀ।
ਰਾਣਾ ਜੀ, ਰਾਣਾ ਜੀ ਦੱਸੋ।
ਸਪੀਕਰ ਸਾਹਿਬ, ਉਸ ਗਰੀਬ ਲਈ ਤੇ ਇਹ ਮਸਲਾ ਬੜਾ ਵੱਡਾ, ਲੇਕਿਨ ਪੰਜਾਬ ਦੇ ਹੋਰ ਵੀ ਬੜੇ ਮਸਲੇ ਆ, ਲੇਕਿਨ ਇਸੇ ਮਸਲੇ ਦੇ ਉੱਤੇ ਮੈਂ ਗੱਲ ਕਰਨਾ ਚਾਹੁੰਦਾ। ਘੋਲੂ ਨੇ ਸਰਦਾਰ ਗੁਰਦਿੱਤ ਸਿੰਘ ਨੂੰ ਅਪਰੋਚ ਕਰ ਲਿਆ, ਸਰਕਾਰ ਸੀ, ਉਹ ਮੰਤਰੀ ਜੀ ਕੋਲ ਚਲੇ ਗਏ। ਮੰਤਰੀ ਜੀ ਨੇ 8-10 ਮਿੰਟ ਲਾਏ, ਸਵਾਲ ਦਾ ਜਵਾਬ ਦਿੱਤਾ, ਲੇਕਿਨ ਗੱਲ ਇਹ ਆ, the man doesn't work, the system works. ਘੋਲੂ ਨੂੰ ਸਰਟੀਫਿਕੇਟ ਮਿਲ ਗਿਆ, ਲੇਕਿਨ ਜਿਸ ਤਹਿਸੀਲਦਾਰ ਨੇ, ਜਿਸ ਦਫ਼ਤਰ ਨੇ ਇੱਕ ਘੋਲੂ ਨਹੀਂ ਹਜ਼ਾਰਾਂ ਘੋਲੂ ਨੂੰ ਮਤਲਬ ਸਰਟੀਫਿਕੇਟ ਨਹੀਂ ਮਿਲਦੇ, ਉੱਤੇ ਐਕਸ਼ਨ ਕੀ ਕੀਤਾ ਦੱਸੋ। ਇਹ ਅੱਜ ਲੋੜ ਹੈ। ਦੇਖੋ, ਸਰਕਾਰ ਬੇਨਤੀ ਨਾਲ ਨਹੀਂ ਚੱਲ ਸਕਦੀ, ਬੇਨਤੀ ਨਾਲ ਚੱਲੂਗੀ ਸਰਕਾਰ ਨਾ ਭਾਈ।
ਠੀਕ ਹੈ ਜੀ, ਠੀਕ।
ਮੰਤਰੀ ਜੀ, ਬੇਨਤੀ ਕਰਨੀ ਛੱਡ ਦਿਓ, ਸਭ ਕੁਝ ਠੀਕ ਚੱਲੂ।
ਠੀਕ ਹੈ ਰਾਣਾ ਜੀ। ਮੰਤਰੀ ਅਮਨ ਅਰੋੜਾ ਜੀ, ਜੀ ਅਮਨ।
ਇਹ ਬੇਨਤੀ ਤੁਸੀਂ ਵੱਡੇ ਹੋ, ਤੁਹਾਨੂੰ ਬੇਨਤੀ ਕਰ ਰਹੇ ਹਾਂ ਕਿ ਜੇ ਬੇਨਤੀਆਂ ਨਾਲ ਅੱਜ ਤੱਕ ਕਦੇ ਕੰਮ ਚੱਲਦਾ ਨਾ ਚਲਾਇਆ। ਹੁਣ ਅਗਲੀ ਗੱਲ ਇਹ ਹੈ ਕਿ ਐਮਐਲਏ ਸਾਹਿਬ ਨੂੰ ਪੁੱਛ ਲਿਆ, ਘੋਲੂ ਨੂੰ ਪੁੱਛ ਲਿਆ ਵੀ ਦੱਸੋ ਤਹਿਸੀਲਦਾਰ ਕਿਹੜਾ ਸੀਗਾ, ਡੀਸੀ ਨੂੰ ਪੁੱਛ ਲਿਆ ਵੀ ਤਹਿਸੀਲਦਾਰ ਕਿਹੜਾ ਸੀਗਾ, ਕਿਸੇ ਦੇ ਯਾਦ ਨਹੀਂ ਹੈਗਾ। ਹੁਣ ਦੱਸੋ, ਜੇ ਨਾ ਛਾਲ ਚਕਾਈ ਤਾਂ ਦੱਸਿਓ। ਇੱਕ ਮਿੰਟ ਖੜਦਾ ਜਾਓ ਜੀ, ਇੱਕ ਮਿੰਟ ਖੜਦਾ ਜਾਓ, ਇੱਕ ਮਿੰਟ, ਇੱਕ ਮਿੰਟ ਖੜ ਜਾਓ ਜੀ, ਇੱਕ ਮਿੰਟ ਖੜ ਜਾਓ।
ਨਹੀਂ ਨਹੀਂ,
ਤਿੰਨ ਜਣਿਆਂ ਤੋਂ ਪੁੱਛ ਲਿਆ, ਤਿੰਨਾਂ ਤੋਂ ਨਾਂ ਲੈ ਦਿਓ, ਜੇ ਨਾ ਛਾਲ ਚਕਾਈ ਤਾਂ ਮੈਨੂੰ ਤਾਂ ਨਾ ਕਿਹੋ। ਕਮਾਲ ਕਰੀ ਜਾਂਦੇ ਜੀ, ਐਂ ਕੰਮ ਚੱਲਦਾ ਹੁੰਦਾ? ਐਂ ਚੱਲਦਾ ਹੁੰਦਾ?
ਚਲੋ ਠੀਕ ਹੈ,
ਤਿੰਨ ਬੰਦੇ ਸੀ ਜਿਨ੍ਹਾਂ ਕੋਲੇ ਇਹ ਪ੍ਰੋਬਲਮ ਆਈ ਸੀਗੀ।
ਠੀਕ ਹੈ,
ਤਹਿਸੀਲਦਾਰ ਵੱਡਾ ਸੀ ਕਿ ਛੋਟਾ ਸੀ? ਡੀਸੀ ਕਹਿੰਦਾ ਚਾਰ ਸੀਗੇ ਉਹਨਾਂ ਦਿਨਾਂ ਦੇ ਵਿੱਚ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਸਰਦਾਰ ਬੈਠੋ ਜੀ, ਬੈਠੋ, ਬੈਠੋ। ਸਰਦਾਰ ਜੀਵਨ ਸਿੰਘ ਸੰਗੋਵਾਲ ਬੈਠੋ। ਮੰਤਰੀ ਜੀ ਬੈਠੋ, ਬੈਠੋ।
ਧੰਨਵਾਦ ਸਪੀਕਰ ਸਾਹਿਬ।